ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬਾ ਗੁਲਾਬ ਸਿੰਘ ਹੈ, ਵੈਸੇ ਹੈਗਾ ਤਾਂ ਗੁਲਾਬ ਉਹ, ਤੇ ਉਹਦਾ ਅਨਮੋਲ ਕਵਾਤਰੇ ਦੇ ਨਾਲ ਇੱਕ ਪੋਡਕਾਸਟ ਹੋਇਆ। ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਜਿਹੜੀ ਅਕਾਲ ਫਿਲਮ ਗਿੱਪੀ ਗਰੇਵਾਲ ਨੇ ਬਣਾਈ ਸੀ। ਕਹਿੰਦਾ ਉਹ ਫਿਲਮ ਨਿਹੰਗ ਸਿੰਘਾਂ ਨੂੰ ਦਿਖਾਉਣ ਵਾਸਤੇ ਬੱਤੀ ਲੱਖ ਰੁਪਈਆ ਉਹਨੂੰ ਵੰਡਣਾ ਪਿਆ। ਇਹ ਉਹ ਖੁਲਾਸਾ ਕਰਦਾ ਹੈ ਜਿਹੜਾ ਅਨਮੋਲ ਕਵਾਤਰੇ ਦੇ ਨਾਲ ਪੋਡਕਾਸਟ ਹੁੰਦਾ। ਤੇ ਉਹਦੇ ਵਿੱਚ ਬਾਬਾ ਰਾਜਾ ਰਾਜ ਸਿੰਘ, ਕੁਛ ਇੱਦਾਂ ਦੇ ਨਿਹੰਗ ਸਿੰਘ ਹੈਗੇ ਆ, ਕੁਛ ਹੋਰ ਜਿਹੜੇ ਗਏ ਸੀ। ਹੁਣ ਸਵਾਲ ਇਹ ਹੈ ਵੀ ਜਦੋਂ ਤੁਹਾਨੂੰ ਕੋਈ ਗੁਰਮਤਿ ਦੀ ਗੱਲ ਕਰਨ ਵਾਲਾ ਇਹ ਗੱਲ ਕਹਿੰਦਾ ਹੈ ਕਿ ਇਹਨਾਂ ਫਿਲਮਾਂ ਦੇ ਨਾਲ ਸਾਡੀ ਕੌਮ ਦਾ ਸਿਧਾਂਤ ਦਾ ਕੋਈ ਲਾਗਾ ਦੇਗਾ ਨਹੀਂ, ਤੁਸੀਂ ਹਰਾਮਖੋਰ ਹੋ, ਉਦੋਂ ਗੱਲ ਮੰਨਦੇ ਨਹੀਂ। ਅੱਛਾ, ਫਿਲਮ ਇਹ ਵੀ ਦੇਖ ਕੇ ਆਇਆ। ਹੁਣ ਸਵਾਲ ਇਹ ਹੈ ਵੀ ਆਪਦੇ ਤਾਂ ਦੱਸੇ ਨਹੀਂ ਵੀ ਮੈਂ ਕਿੰਨੇ ਪੈਸੇ ਲਏ, ਤੇ ਉਹ ਨਿਹੰਗਾਂ ਨੂੰ ਬੱਤੀ ਲੱਖ ਉਹਨੇ ਵੰਡਿਆ, ਉਹ ਦੱਸੀ ਜਾਂਦਾ। ਇੱਕ ਤਾਂ ਇਹਦੇ ਵਿੱਚੋਂ ਟਰਨਿੰਗ ਪੁਆਇੰਟ ਇਹ ਤੁਹਾਡੇ ਸਾਹਮਣੇ ਆਉਂਦਾ ਕਿ ਇਹਨਾਂ ਲੋਕਾਂ ਦਾ ਕੌਮ ਨਾਲ ਜਾਂ ਸਿੱਖ ਇਤਿਹਾਸ ਨਾਲ ਕੋਈ ਲੈਣਾ ਦੇਣਾ। ਹੁਣ ਗਿੱਪੀ ਗਰੇਵਾਲ ਨੇ ਜੇ ਅਕਾਲ ਫਿਲਮ ਬਣਾਈ ਹੈ, ਜੇ ਪੰਜ ਸੱਤ ਕਰੋੜ ਰੁਪਇਆ ਤੂੰ ਲਾਇਆ ਤਾਂ ਪੰਜਾਬੀਆਂ ਦੇ ਸਿਰ ਤੋਂ ਕਮਾਏ ਬਹੁਤ ਨੇ। ਇਹ ਫਿਲਮ ਚੱਲੀ ਨਾ ਚੱਲੀ, ਜੇ ਗਿੱਪੀ ਗਰੇਵਾਲ ਨੇ ਨਿਹੰਗ ਸਿੰਘਾਂ ਨੂੰ ਕਿਹਾ ਕਿ ਤੁਸੀਂ ਫਿਲਮ ਦੇਖਣ ਜਾਓ, ਇਹਦਾ ਮਤਲਬ ਫਿਲਮ ਚੱਲਣ ਵਾਸਤੇ ਸੀ ਵੀ ਉੱਥੇ ਜਾ ਕੇ ਉਹ ਨੀਲੇ ਚੋਲਿਆਂ ਵਾਲੇ ਖੜ੍ਹ ਕੇ ਅਰਦਾਸਾਂ ਕਰਨ ਵੀ ਵਾਹ ਕਿਆ ਕਮਾਲ ਫਿਲਮ ਬਣੀ ਹੈ। ਆਹ ਇੱਕ ਹੋਣਾ ਸੀ, ਚੱਲੀ ਫੇਰ ਨਹੀਂ। ਔਰ ਜਿਹੜੇ ਇਹ ਪੈਸੇ ਮੰਗਣ ਵਾਲੇ ਨੇ, ਇਹਨਾਂ ਬਾਰੇ ਤਾਂ ਪਹਿਲੇ ਕਿਹਾ ਜਾਂਦਾ ਕਿ ਮੰਗ ਖਾਣੇ ਹੈਗੇ ਨੇ ਇਹ, ਇਹਨਾਂ ਨੂੰ ਕੋਈ ਕੌਮ ਨਾਲ ਮਤਲਬ ਨਹੀਂ ਹੁੰਦਾ। ਹੁਣ ਜਿਹੜਾ ਇਹ ਗੁਲਾਬ ਸਿੰਘ ਹੈ, ਇਹ ਸਭ ਤੋਂ ਵੱਡਾ ਗਲਕ ਹੈ। ਛਿੱਤਰ ਬੜੇ ਖਾਧੇ ਇਹਨੇ, ਫਲਾਨੀ ਜਨਾਨੀ ਛੇੜਤੀ ਜੀ, ਫਲਾਨੀ ਕੁੜੀ ਨੂੰ ਭਜਾ ਕੇ ਲੈ ਗਿਆ, ਮਹਿਰੋਪਾਲ ਨੂੰ ਕੁਛ ਪੈਸੇ ਪੂਸੇ ਦੇ ਕੇ ਉਦੋਂ ਰਾਜੀ ਬੰਦਾ ਕੀਤਾ ਸੀ। ਬੜਾ ਕੁਛ ਇਹਨਾਂ ਦੀਆਂ ਕਰਤੂਤਾਂ ਬਾਹਰ ਆਈਆਂ ਹੋਈਆਂ। ਮੈਂ ਜਿਹੜੇ ਸਾਡੀ ਕੌਮ ਦੇ ਕੁਝ ਸੂਝਵਾਨ ਸੱਜਣ ਨੇ, ਜਿਨ੍ਹਾਂ ਨੂੰ ਗੁਰਮਤਿ ਬਾਰੇ ਥੋੜ੍ਹੀ ਬਹੁਤੀ ਸਮਝ, ਉਹਨਾਂ ਨੂੰ ਬੇਨਤੀ ਕਰਨੀ ਹੈ ਵੀ ਇਹਨਾਂ ਫਿਲਮਾਂ ਦੇ ਨਾਲ ਕੌਮ ਦਾ ਕੋਈ ਪ੍ਰਚਾਰ ਨਹੀਂ ਹੁੰਦਾ ਤੇ ਨਾ ਅੱਜ ਤੱਕ ਹੋਇਆ। ਇਹ ਜਿਹੜੇ ਵੱਡੇ ਦੁਕਾਨਦਾਰ ਨੇ, ਵੱਡੇ ਠੱਗ ਨੇ ਫਿਲਮਾਂ ਬਣਾਉਣ ਵਾਲੇ, ਜੇ ਕੋਈ ਇਹੋ ਜਿਹੀ ਧਾਰਮਿਕ ਫਿਲਮ ਬਣਾਉਂਦੇ ਨੇ ਤਾਂ ਉਹਦੇ ਪਿੱਛੇ ਇਹਨਾਂ ਦਾ ਬਿਜ਼ਨਸ ਹੁੰਦਾ ਹੈ, ਮੋਟਿਵ ਤਾਂ ਇਹੀ ਹੁੰਦਾ ਨਾ।
ਹੁਣ ਇਹਨੇ ਅਮੋਲ ਕਵਾਤਰਾ ਦੇ ਨਾਲ ਹੱਸ ਹੱਸ ਕੇ ਗੱਲਾਂ ਕੀਤੀਆਂ ਉੱਥੇ ਢੱਡੀਆਂ ਵਾਲਿਆਂ ਨੂੰ ਵੀ ਕਹਿੰਦਾ ਪੰਥ ਰਤਨ ਅਵਾਰਡ ਮਿਲਣਾ ਚਾਹੀਦਾ, ਕਿਉਂਕਿ ਇਹ ਵੀ ਗਿਆ ਸੀ ਜਦੋਂ ਮਾਂ ਗਾਣਾ ਆਇਆ, ਉਹਦੀ ਮਾਂ ਦੇ ਭੋਗ ਤੇ ਜਾ ਕੇ ਉਹੀ ਗਾਣਾ ਗਾਉਣ ਦੀ ਕੋਸ਼ਿਸ਼ ਕੀਤੀ। ਉੱਥੇ ਗਿੱਟਿਆਂ ਤੱਕ ਚੋਲਾ ਹੁੰਦਾ, ਪਤਾ ਨਹੀਂ ਨਹਾਉਂਦੇ ਨੇ ਪਤਾ ਨਹੀਂ ਨਹੀਂ, ਨੇੜੇ ਹੋ ਕੇ ਦੇਖੋ ਬੁਰਸ਼ ਬਰਸ਼ ਵੀ ਬਹੁਤ ਘੱਟ ਕਰਦੇ ਨੇ। ਇਹ ਸਾਰੇ ਗਲੱਕ ਨੇ ਸਿਰੇ ਦੇ। ਹੁਣ ਗਿੱਪੀ ਗਰੇਵਾਲ ਨੂੰ ਗਲੱਕ ਤਾਂ ਉਹ ਵੀ ਵੈਸੇ ਉਹਨੂੰ ਕਹਿਣਾ ਪੈਣਾ। ਹੁਣ ਬਾਬਿਆਂ ਨੂੰ ਸਿਨੇਮਾ ਘਰਾਂ ਵਿੱਚ ਲਿਜਾਣ ਤੋਂ ਮਤਲਬ ਕੀ ਸੀ? ਵੀ ਉਹ ਗਲ ਦੇ ਵਿੱਚ ਪੀਲਾ ਹਜੂਰੀਆ ਪਾਉਣਗੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ ਗਿੱਪੀ ਗਰੇਵਾਲ ਦੀ ਫਿਲਮ ਜਿਹੜੀ ਅਕਾਲ ਹੈ ਨਾ ਉਹ ਚੱਲ ਜਾਵੇ, ਵੀਹ ਤੀਹ ਕਰੋੜ ਬਣ ਜਾਵੇ, ਫਿਰ ਸਾਨੂੰ ਮੰਗ ਖਾਣੇ ਨੂੰ ਦੁਬਾਰਾ ਕੁਛ ਹੋਰ ਮਿਲ ਜੂ। ਸਵਾਲ ਤਾਂ ਇਹੀ ਸੀ। ਹੁਣ ਜਿਹੜੇ ਇਹਨੇ ਸਵਾਲ ਕੀਤਾ ਕਿ ਨਿਹੰਗ ਸਿੰਘ, ਅੱਛਾ ਮੈਂ ਭੁੱਲ ਜਾਣੀ ਸੀ ਗੱਲ ਜਿਹੜੀ ਇਹਨੇ ਕਹੀ ਆ, ਉੱਥੇ ਬਕਵਾਸ ਕੀਤੀ ਹੈ। ਕਹਿੰਦਾ ਮੈਨੂੰ ਫੋਨ ਕੀਤਾ ਗਿੱਪੀ ਗਰੇਵਾਲ ਨੇ ਰਾਤ ਨੂੰ ਸੁੱਤੇ ਪਏ ਨੂੰ। ਪਹਿਲੀ ਗੱਲ ਤਾਂ ਗਿੱਪੀ ਗਰੇਵਾਲ ਦਾ ਪੈਗ ਲੱਗਿਆ ਹੋਊ ਉਸ ਵਕਤ, ਤੇ ਤੇਰੀ ਭੰਗ ਪੀਤੀ ਹੋਣੀ ਹੈ ਜਾਂ ਤੂੰ ਵੀ ਫਿਰ ਪੰਜ ਰਤਨੀ ਕਹਿ ਕੇ ਪੀਤੀ ਹੋਣੀ ਹੈ, ਉਹਦੇ ਕਮਲ ਮਾਰਿਆ ਹੋਣਾ। ਕਹਿੰਦਾ ਮੈਨੂੰ ਗਿੱਪੀ ਗਰੇਵਾਲ ਕਹਿੰਦਾ ਕਿ ਨਿਹੰਗ ਕਿੰਨੇ ਪ੍ਰਕਾਰ ਦੇ, ਕਿੰਨੀ ਕਿਸਮ ਦੇ ਹੁੰਦੇ ਆ। ਕਹਿੰਦਾ ਮੈਂ ਕਿਹਾ ਕਿਉਂ? ਕਹਿੰਦਾ ਫਿਲਮ ਦਿਖਾਉਣ ਵਾਸਤੇ ਮੈਨੂੰ ਬੱਤੀ ਲੱਖ ਰੁਪਏ ਵੰਡਣਾ ਪਿਆ। ਕਹਿੰਦਾ ਮੈਂ ਬੈਗ ਭਰ ਕੇ ਲੈ ਕੇ ਜਾਣਾ, ਸ਼ਾਮ ਤੱਕ ਵੰਡ ਕੇ ਆਉਣਾ। ਬੱਤੀ ਲੱਖ ਦੇ ਕਿੰਨੇ ਕੁ ਬੈਗ ਭਰਦੇ ਆ? ਬੱਤੀ ਲੱਖ ਦੇ ਵੀਹ ਤੀਹ ਲੱਖ, ਵੀਹ ਤੀਹ ਬੈਗ ਭਰ ਭਰ ਕੇ ਹੋਣਗੇ। ਜੇ ਫਿਰ ਤੁਸੀਂ ਬੱਤੀ ਲੱਖ ਵੰਡਿਆ ਹੀ ਹੈ, ਫਿਰ ਦੱਸਣ ਕਿਹਨੂੰ ਲੱਗੇ? ਸਵਾਲ ਤਾਂ ਇਹ ਹੈ ਗੁਲਾਬ ਗਲੱਕ, ਜੇ ਜੁਰਤ ਰੱਖਦੇ ਹੋ ਨਾ ਇਹ ਬਿਆਨ ਦੇਣ ਦੀ, ਫਿਰ ਉਹ ਲਿਸਟ ਜਾਰੀ ਕਰੋ ਵੀ ਕਿਹਨੇ ਕਿਹੜੇ ਪੈਸੇ ਲਏ ਆ, ਕਿਹੜੇ ਨਿਹੰਗਾਂ ਨੂੰ ਪੈਸੇ ਦਿੱਤੇ ਨੇ, ਇਹ ਦੱਸੋ ਤਾਂ ਸਹੀ। ਫਿਰ ਜੁੱਤੀਆਂ ਦੇਖੀ ਤੇਰੇ ਪੈਂਦੀਆਂ ਦੁਬਾਰਾ, ਕਿਉਂਕਿ ਨਾਂ ਲੈਣਾ ਨਹੀਂ ਪਤਾ ਵੀ ਜੇ ਬੱਕਰਾ ਨਾ ਮਿਲਿਆ ਮੈਨੂੰ ਫੜ ਕੇ ਵੱਢ ਲੈਣਗੇ। ਨਾਂ ਤਾਂ ਤਾਂ ਨਹੀਂ ਲੈਂਦੇ, ਜਾਂ ਤਾਂ ਨਾਂ ਲੈ ਦਿਓ, ਅਗਲੇ ਦੋ ਦਿਨ ਸਰ ਜੋ ਤੇ ਸੱਠ ਕਿਲੋ ਵਜ਼ਨ ਤੇਰਾ ਹੋਣਾ, ਸੱਤਰ ਹੋਊ ਵੱਧ ਤੋਂ ਵੱਧ, ਤਿੰਨ ਬੱਕਰੇ ਬਣ ਜਾਣਗੇ ਮੰਨ ਕੇ ਚੱਲੋ, ਜੇ ਤੀਹ ਕਿਲੋ ਦਾ ਬੱਕਰਾ ਵੀ ਹੋਇਆ ਇੱਕ, ਪਤਾ ਵੀ ਵੱਢ ਕੇ ਅਗਲਾ ਮੈਨੂੰ ਖਾ ਜੂ ਜੇ ਨਾਂ ਲੈ ਤਾਂ। ਗਿੱਪੀ ਗਰੇਵਾਲ ਵੀ ਜੇ ਕਿਤੇ ਸੁਣ ਲਵੇ, ਵੈਸੇ ਸੁਣਨਾ ਤਾਂ ਹੁੰਦਾ ਨਹੀਂ ਕਿਉਂਕਿ ਵੱਡੇ ਲੋਕ ਹੁੰਦੇ ਨੇ, ਵੈਸੇ ਕੋਈ ਨਾ ਕੋਈ ਤਾਂ ਗੱਲ ਪਹੁੰਚਾ ਦਿੰਦਾ ਹੀ ਹੈ ਵੀ ਬੂਟਾ ਸਿੰਘ ਹੈ ਇਹ। ਇਹ ਜੀ ਨਾ ਭਕਾਈ ਜਾਂ ਤਾਂ ਮਾਰਿਆ ਨਾ ਕਰੋ, ਜੇ ਪੈਸੇ ਦਿੱਤੇ ਨੇ ਤਾਂ ਫਿਲਮ ਚਲਾਉਣ ਵਾਸਤੇ ਦਿੱਤੇ ਨੇ, ਕਿਸੇ ਨੂੰ ਕੋਈ ਦਾਨ ਨਹੀਂ ਕੀਤਾ, ਕਿਸੇ ਗਰੀਬ ਦੀ ਕੁੜੀ ਦੇ ਵਿਆਹ ਤੇ ਪੈਸੇ ਨਹੀਂ ਲਾਏ ਤੁਸੀਂ। ਬੱਤੀ ਲੱਖ ਬਣਾ ਕੇ, ਆ ਸੌਰੀ ਬੱਤੀ ਲੱਖ ਦੇ ਕੇ ਨਿਹੰਗਾਂ ਨੂੰ ਤੇ ਬੱਤੀ ਕਰੋੜ ਰੁਪਈਆ ਬਣਾਉਣ ਦੀ ਲਾਲਸਾ ਵੀ ਹੋਣੀ ਹੈ ਨਾ। ਮੈਂ ਹਮੇਸ਼ਾ ਕਹਿਣਾ ਹੁੰਦਾ, ਥੋੜਾ ਖਾਂਦੀ ਬਹੁਤੇ ਤੋਂ ਵੀ ਜਾਂਦੀ। ਹੁਣ ਜਿਹੜਾ ਪੰਜ ਸੱਤ ਕਰੋੜ ਲੱਗਾ ਹੋਣਾ ਉਹ ਪੱਲੇ ਪਿਆ ਨਹੀਂ ਹੋਣਾ।
ਨਕਲੀ ਚੋਲੇ, ਨਕਲੀ ਦਾੜ੍ਹੀਆਂ, ਨਕਲੀ ਮਾਲਾ, ਕਿਰਪਾਨਾਂ ਪਾ ਕੇ ਕੀ ਦੱਸਣਾ ਚਾਹੁੰਦੇ ਹੋ? ਅੱਛਾ, ਇਹ ਜਿਹੜੇ ਪ੍ਰਚਾਰਕ ਨੇ ਨਾ, ਅਮੋਲ ਕਵਾਤਰਾ ਦੇ ਨਾਲ ਗੱਲਾਂ ਪਤਾ ਕਿੱਦਾਂ, ਜਿਹੜੇ ਕਹਿੰਦਾ ਸਹੀ ਗੁਰਮੁਖ ਨੇ ਪ੍ਰਚਾਰਕ, ਜਿਨ੍ਹਾਂ ਨੂੰ ਸਮਝ ਹੈ ਗੁਰਮਤਿ ਦੀ, ਕਹਿੰਦਾ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਜਿਨ੍ਹਾਂ ਨੂੰ ਅਕਾਲ ਸ਼ਬਦ ਦੀ ਹਲੇ ਤੱਕ ਸਮਝ ਨਹੀਂ ਆਈ। ਅਕਾਲ ਸ਼ਬਦ ਕਿੱਥੇ ਵਰਤਿਆ? ਮੂਲ ਮੰਤਰ ਵਿੱਚ ਵਰਤਿਆ। ਸਮੇਂ ਤੋਂ ਰਹਿਤ ਉਹਦੇ ਅਰਥ ਹੈ। ਤੁਹਾਨੂੰ ਹਰਾਮਖੋਰੋ ਹਲੇ ਮੂਲ ਮੰਤਰ ਦੇ ਅਰਥਾਂ ਬਾਰੇ ਪਤਾ ਨਹੀਂ। ਇਹ ਤਾਂ ਧੰਨਵਾਦ ਕਰੀਏ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ। ਮੂਲ ਮੰਤਰ ਜਿੰਨੇ ਵੀ ਰਾਗ ਨੇ ਉਹਨਾਂ ਸਾਰੇ ਰਾਗਾਂ ਦੇ ਮੂਹਰੇ ਗੁਰਪ੍ਰਸਾਦ ਤੱਕ ਲਿਖ ਕੇ ਰੱਖਿਆ ਗੁਰੂ ਪਾਤਸ਼ਾਹ ਨੇ। ਮਤਲਬ ਵੀ ਜਦੋਂ ਇਹ ਬਾਣੀ ਦੀ ਵਿਚਾਰ ਕਰਨਗੇ ਨਾ ਵੀ ਉਹ ਰੱਬ ਕਿਹੋ ਜਿਹਾ, ਆ ਮੂਲ ਮੰਤਰ ਪਹਿਲਾਂ ਪੜ੍ਹ ਲਿਓ, ਐਵੇਂ ਨਾ ਕਿਤੇ ਪੱਥਰਾਂ ਦੇ ਵਿੱਚ ਰੱਬ ਵਾੜੀ ਜਾਇਓ, ਮੂਰਤੀਆਂ ਪੂਜੀ ਜਾਇਓ, ਪਸ਼ੂਆਂ ਨੂੰ ਪੂਜੀ ਜਾਇਓ, ਗੁੱਗੇ ਮੜੀਆਂ ਪੂਜੀ ਜਾਇਓ, ਜਿਵੇਂ ਤੁਸੀਂ ਹੁਣ ਇਹ ਜਲੂਸ ਕੱਢਦੇ ਹੋ ਸਿੱਖ ਇਤਿਹਾਸ ਦਾ ਵੀ ਇਦਾਂ ਨਾ ਕੱਢੀ ਜਾਇਓ। ਜਿਨ੍ਹਾਂ ਨੂੰ ਹਲੇ ਅਕਾਲ ਸ਼ਬਦ ਦੀ ਸਮਝ ਨਹੀਂ ਆਈ ਤੇ ਉਹ ਆ ਫਿਲਮਾਂ ਬਣਾ ਕੇ ਕੀ ਕਰਨਗੇ? ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਮੋਬਾਈਲ ਦੇ ਵਿੱਚ ਬੜੀ ਸੁਵਿਧਾ ਹੈਗੀ ਹੈ, ਥੋੜ੍ਹੀ ਬਹੁਤੀ ਗੱਲਬਾਤ ਆਪਣੇ ਬੱਚਿਆਂ ਨਾਲ ਇਤਿਹਾਸ ਬਾਰੇ ਆਪ ਕਰ ਲਿਆ ਕਰੋ। ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹ ਇਤਿਹਾਸ ਤੋਂ ਜਾਣੂ ਆਪ ਹੋ। ਬੜਾ ਕੁਛ ਅੱਜ ਤੁਹਾਡੇ ਕੋਲ ਸਿੱਖਣ ਵਾਸਤੇ ਹੈਗਾ। ਗੁਰਬਾਣੀ ਨੂੰ ਥੋੜ੍ਹਾ ਬਹੁਤਾ ਆਪ ਵਿਚਾਰ ਲਿਆ ਕਰੋ ਜਿੰਨਾ ਕੁ ਸਮਾਂ ਮਿਲਦਾ ਹੈ। ਇਹ ਭਾਵੇਂ ਗੁਲਾਬ ਸਿੰਘ ਗਲੱਕ ਹੋਵੇ, ਭਾਵੇਂ ਗਿੱਪੀ ਗਰੇਵਾਲ ਹੋਵੇ, ਭਾਵੇਂ ਜੱਛੜ ਤਰਸੇਮ ਜਿਹੜਾ ਬੀੜੀਆਂ ਪੀਣੇ ਨੇ ਪਹਿਲਾਂ ਫਿਲਮ ਬਣਾਈ ਸੀ, ਇਹਨਾਂ ਦੇ ਪ੍ਰਚਾਰ ਨਾਲ ਕੁਛ ਨਹੀਂ ਹੋਣ ਲੱਗਾ। ਇਹ ਤਾਂ ਬਿਜ਼ਨਸ ਹੈ ਬਹੁਤ ਵੱਡਾ। ਜਿਹੜਾ ਬੰਦਾ ਪੰਜ ਛੇ ਕਰੋੜ ਰੁਪਇਆ ਫਿਲਮ ਤੇ ਲਾਉਂਦਾ ਹੈ, ਉਹ ਪੱਚੀ ਤੀਹ ਕਰੋੜ ਜੇ ਬਣਾਊਗਾ ਫਿਰ ਉਹਦੇ ਪੱਲੇ ਕੁਛ ਪੈਣਾ, ਤੇ ਪੰਜ ਕਰੋੜ ਆਮ ਬੰਦਾ ਲਾ ਦੂਗਾ। ਇਹ ਸਾਡੇ ਹਰਾਮਖੋਰ ਨਾ ਵਿੱਚ ਇਹੋ ਜਿਹੇ ਨੇ, ਮੈਨੂੰ ਕਹਿਣਾ ਪੈਂਦਾ, ਗ੍ਰੰਥੀ ਤਰਸਦਾ ਹੁੰਦਾ। ਜੇ ਉਹ ਕਹਿੰਦੇ ਨਾ ਮੇਰੀ ਦੋ ਹਜ਼ਾਰ ਤਨਖਾਹ ਵਧਾ ਲਓ, ਇਹਨਾਂ ਸੱਪ ਲੜ ਜਾਂਦਾ। ਪਤਾ ਨਹੀਂ ਕਿੰਨੀਆਂ ਕਮੇਟੀਆਂ ਕਰਨਗੇ, ਫਿਰ ਉਹਨੂੰ ਕਹਿਣਗੇ ਕਿਤੇ ਡਿਊਟੀ ਹੋਰ ਕਰ ਲਓ, ਅਸੀਂ ਦੇ ਨਹੀਂ ਸਕਦੇ। ਇਹ ਕਰਤੂਤ ਹੈ ਇਹਨਾਂ ਦੀ। ਤੇ ਜਿਹੜਾ ਪੰਜ ਕਰੋੜ ਫਿਲਮ ਤੇ ਲਾਉਂਦਾ ਤੇ ਦੋ ਤਿੰਨ ਕਰੋੜ ਪ੍ਰਮੋਸ਼ਨ ਤੇ ਲਾਉਂਦਾ, ਫਿਰ ਇਹਨਾਂ ਕਤੀੜਾਂ ਨੂੰ ਦਿਖਾਉਂਦਾ ਵੀ ਸਾਡੀ ਫਿਲਮ ਦੀ ਪ੍ਰਮੋਸ਼ਨ ਹੋਵੇ, ਚੱਲ ਜੇ। ਫਿਰ ਇਹ ਗੁਲਾਬ ਵਰਗੇ ਜਿਹੜੇ ਕਤੀੜ ਨੇ ਫਿਰ ਇਹ ਜਾਂਦੇ ਨੇ, ਫਿਰ ਬਾਹਰ ਨਿਕਲਣ ਸਾਰ ਮੂਹਰੇ ਕੈਮਰੇ ਵਾਲੇ ਖੜੇ ਹੁੰਦੇ ਆ, ਕਿਆ ਬਾਤ ਹੈ, ਅਕਾਲ ਹੀ ਅਕਾਲ ਹੈ, ਪਤਾ ਨਹੀਂ ਕਿੱਥੋਂ ਸ਼ਬਦ ਲੈ ਕੇ ਆਉਂਦੇ। ਤੇ ਇਹਨੂੰ ਇੱਕ ਚੈਲੰਜ ਹੈ ਕਤੀੜ ਨੂੰ ਵੀ ਜੇ ਗਿੱਪੀ ਗਰੇਵਾਲ ਨੇ ਬੱਤੀ ਲੱਖ ਰੁਪਈਆ ਨਿਹੰਗ ਸਿੰਘਾਂ ਨੂੰ ਵੰਡਿਆ ਫਿਲਮ ਦਿਖਾਉਣ ਵਾਸਤੇ, ਤਾਂ ਉਹਦੀ ਲਿਸਟ ਜਾਰੀ ਕਰ ਤੇ ਨਹੀਂ ਤੇਰੇ ਛਿੱਤਰ ਜ਼ਰੂਰ ਪੈਣਗੇ, ਗੱਲ ਮੇਰੀ ਚੇਤੇ ਰੱਖ ਲਈ। ਮੈਂ ਨਹੀਂ ਮਾਰਨੇ, ਜਿਹਨੂੰ ਕਹਿ ਰਿਹਾ ਨਾ ਉਹੀ ਬੱਕਰਾ ਬਣਾ ਕੇ ਤੈਨੂੰ ਵੱਢ ਲੈਣਗੇ, ਲਮਕਾਉਣਗੇ ਤੈਨੂੰ ਟਾਹਲੀ ਨਾਲ, ਨਾਲੇ ਅਗਲਾ ਕੰਮ ਸਾਰੂ ਚਾਰ ਪੰਜ ਦਿਨ ਤੇ ਨਾਲੇ ਤੇਰੇ ਜੁੱਤੀਆਂ ਪੈ ਜਾਣਗੀਆਂ ਵਧੀਆ। ਨਾਂ ਦੱਸ ਵੀ ਗਿੱਪੀ ਗਰੇਵਾਲ ਕਤੀੜ ਨੇ, ਜਾਂ ਤੂੰ ਜਿਹੜੀ ਗੱਲ ਕਹਿਣਾ ਵੀ ਕਿਹੜੇ ਕਿਹੜੇ ਨਿਹੰਗਾਂ ਨੂੰ ਪੈਸੇ ਦਿੱਤੇ ਨੇ ਬੱਤੀ ਲੱਖ ਰੁਪਈਆ ਫਿਲਮ ਦਿਖਾਉਣ ਵਾਸਤੇ, ਇਹ ਨਾਂ ਸਾਹਮਣੇ ਰੱਖ ਲੋਕਾਂ ਦੇ, ਫਿਰ ਪਤਾ ਲੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।